ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ, ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ? ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ, ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ? ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ, ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ?
ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ। ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ, ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ? ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ। ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ, ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ? ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ? ਇਹ ਮੇਰਾ ਸਵਾਲ ਹੈ, ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ, ਜੇ ਵਾਕਈ ਤੁਹਾਡੇ ਕੋਲ ਕੋਈ ਅਥੈਂਟਿਕ ਕੋਈ ਸਬੂਤ ਹੈ, ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ?